ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਨੇ ਜਾਣਾ ਸੀਗਾ ਵਿਆਹ ਤੇ, ਸੋਚਿਆ ਕੱਪੜੇ ਫਰੋਲ ਲਈਏ, ਨਾਲੇ ਸਰਦੀਆਂ ਲੱਭ ਜਾਣਗੇ ਤੇ ਬਾਕੀ ਜਿਹੜੇ ਕੋਈ ਦੇਣੇ ਵਾਲੇ ਹੋਏ ਉਹ ਕੱਢ ਦਾਂਗੇ, ਕਿਉਂਕਿ ਕੱਪੜੇ ਕਾਫੀ ਪਏ ਨੇ।
ਮੇਰੇ ਪੁੱਤ ਦੇ ਚੋਲੇ ਦੇ ਕਿੰਨੇ ਫੈਂਸੀ ਬਟਨ ਲੱਗੇ ਹੋਏ ਨੇ।
ਚਮਕੀਲੇ ਬਟਨ, ਬਾਹਲੇ ਹੀ ਚਮਕੀਲੇ ਬਟਨ ਲਾਏ ਪਏ ਨੇ।
ਮੈਂ ਕਿਹਾ
ਸਹੀ ਸਾਹਿਬ ਨੂੰ ਪਾਉਣ ਨੂੰ ਚੋਲੇ ਨਹੀਂ ਲੱਭਦੇ।
ਇਹ ਤਾਂ ਕੋਟੀ ਦੇ ਲਾਉਣ ਵਾਲੇ ਬਟਨ ਨੇ।
ਮੇਰੇ ਪੁਰਾਣੇ ਚੋਲੇ ਨਿਕਲ ਰਹੇ ਨੇ, ਪਰ
ਆ ਵੀ ਜਮੇ ਨਵਾਂ ਪਿਆ ਰਵੀ।
ਪਏ ਪਏ ਪਤਾ ਨਹੀਂ ਕਿਵੇਂ ਢਿੱਡ ਤੋਂ ਟਾਈਟ ਹੋ ਗਏ।
ਆਹ ਤੁਹਾਡੀਆਂ ਦਸਤਾਰਾਂ ਬੜੀਆਂ ਪਈਆਂ ਨੇ ਸਰਦਾਰ ਜੀ।
ਢਿੱਡ ਮੋਟਾ ਹੋ ਗਿਆ।
ਹਾਂ, ਪਈਆਂ ਨੇ ਮੇਰੀ, ਬਹੁਤ ਸਮਾਨ ਪਿਆ ਮੇਰਾ ਵਿੱਚ, ਖਜ਼ਾਨਾ ਇਹਦਾ ਵਿੱਚ ਇਹਦੇ।
ਆ ਵੀ ਮੋਟਾ ਰਵੀ ਹੁਣ ਪਾਉਣ ਵਾਲਾ।
ਆਹ ਵਾਲੀ ਆਹ ਤੁਹਾਡੀ ਘਸੀ ਹੋਈ ਦਸਤਾਰ ਪਈ ਹੈ, ਇਹਨਾਂ ਤੋਂ ਦੇਖ ਲਿਓ ਜਿਹੜੀ ਸੈੱਟ ਆਉਂਦੀ ਹੈ।
ਇਹ ਫਟਣ ਫਸਣ ਦੀ ਤਾਂ ਉਦੋਂ ਬਹੁਤ ਔਖਾ ਫਸਿਆ ਸੀ ਮੇਰੇ। ਇਹ ਮੈਂ ਪਾ ਕੇ ਦੇਖ ਲੂੰਗਾ, ਇਹਦਾ ਕੱਪੜਾ ਹੋਰ ਹੀ ਆ।
ਬਹੁਤ ਸੋਹਣੀ ਕਾਟਨ ਰਵੀ, ਹੋਰ ਕੱਪੜਾ ਨਹੀਂ ਹੈਗਾ।
ਹਾਂ, ਹੋਰ ਹੀ ਕੱਪੜਾ ਮਤਲਬ ਕਿ, ਪਰ ਇਹ ਟਾਈਟ ਆ।
ਹਾਂ, ਉਦੋਂ ਕਲਰ ਨਹੀਂ ਸੀ ਮਿਲਿਆ।
ਹਾਂ, ਟਾਈਟ ਆ ਮੈਨੂੰ ਲੱਗਦਾ।
ਆਹ ਨਾ ਫਤੂਈਆਂ ਪਾ ਕੇ ਦੇਖ ਲਓ,
ਪਾ ਕੇ ਫਿਰ ਜਾਇਆ ਕਰ ਗਰਮ ਪਜਾਮੀ ਨਾਲ,
ਉਹ ਪਤਲਾ ਆ ਨਾ।
ਕਾਲੀ ਗਰਮ ਪਜਾਮੀ ਪਾ ਲਓ।
ਤੇ ਅੱਜ ਆਪਾਂ ਜਾਣਾ ਵਿਆਹ ਤੇ। ਰੋਟੀ ਪਾਣੀ ਦਾ ਕੰਮ ਸੀਗਾ ਨਹੀਂ, ਫਿਰ ਆਹ ਵਾਲਾ ਕੰਮ ਸ਼ੁਰੂ ਕਰ ਲਿਆ। ਰੋਟੀ ਪਾਣੀ ਵਾਲਾ ਕੰਮ ਵਿਆਹ ਤੇ ਹੀ ਦੇਖਾਂਗੇ ਜਾ ਕੇ। ਸੀਜ਼ਨ ਦਾ ਦੂਜਾ ਵਿਆਹ ਆ ਰਿਹਾ ਵਾ। ਵਿਆਹਾਂ ਦੀ ਸਾਨੂੰ ਬਹੁਤ ਉਡੀਕ ਰਹਿੰਦੀ ਹੈ। ਜੇ ਕਿਸੇ ਨੇ ਸਾਨੂੰ ਇਨਵਾਈਟ ਕਰਨਾ ਹੋਇਆ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਵੀ ਆਪਣੀ ਵੀਡੀਓ ਦੇਖਦੇ ਹੁੰਦੇ ਸੀਗੇ, ਉੱਥੋਂ ਹੀ ਜਾਣ ਪਛਾਣ ਪਈ ਸੀਗੀ।
ਹਮ। ਹਮ ਪਹਿਲਾਂ ਇਹਨਾਂ ਦੇ ਵੱਡੇ ਬੇਟੇ ਦੇ ਵਿਆਹ ਤੇ ਵੀ ਗਏ ਸੀ।
ਦੇਖੋ ਸਿੰਘ ਸਿੰਘ ਸਾਹਿਬ ਐਵੇਂ ਦੋ ਕੁ ਦਸਤਾਰਾਂ ਜੀਆਂ ਬੰਨੀ ਰੱਖਦੇ ਆ, ਦੇਖੋ ਚਾਰ ਲੱਭ ਗਈਆਂ ਤੁਹਾਡੀਆਂ ਤਾਂ।
ਹਾਂ, ਮੇਰੇ ਕੋਲ ਤਾਂ ਬਹੁਤ ਨੇ, ਥਾਨ ਨਿਕਲਤੇ ਹੈ ਥਾਨ। ਦੇਖ ਲਾਂਗੇ ਜਿਹੜੀਆਂ ਫਿੱਟ ਆਈਆਂ ਬੰਨ ਲਾਂਗੇ। ਇਹ ਹੈਗੀਆਂ ਵੀ ਮੈਨੂੰ ਲੱਗਦਾ ਲੰਬੀਆਂ ਲੰਬੀਆਂ ਦਸਤਾਰਾਂ ਨੇ, ਸੱਤ ਸੱਤ ਮੀਟਰ ਵਾਲੀਆਂ, ਛੇ ਛੇ ਮੀਟਰ ਵਾਲੀਆਂ।
ਨਹੀਂ, ਛੇ ਮੀਟਰ ਵਾਲੀ ਆ ਤਾਂ।
ਹੂੰ, ਇੱਕ ਮੇਰੇ ਕੋਲ ਅੱਠ ਮੀਟਰ ਦੀ ਵੀ ਸੀਗੀ।
ਆਹ ਰੂਬੀਆ, ਆਹ ਰੂਬੀਆ ਦੀ ਆ ਨਾ।
ਹੂੰ, ਆਹ ਤਾਂ ਫਿੱਕੀ ਫਿੱਟ ਹੀ ਪਈ ਆ ਉਹਦਾ ਜਿਹੜੀ।
ਇਹ ਫਿੱਟੀਆਂ ਪਈਆਂ ਨੇ। ਆ ਜਿਹੜੀਆਂ ਦੋ ਵਧੀਆ ਨੇ, ਇਹ ਤਾਂ ਰੱਖ ਲਈ ਬੰਨਣ ਨੂੰ। ਤੇ ਜੀ ਸਰਦੀਆਂ ਸਟਾਰਟ ਹੋ ਗਈਆਂ, ਸਰਦੀਆਂ ਦੇ ਕੱਪੜੇ ਕੱਢ ਲਏ ਆਪਾਂ ਨੇ, ਤੇ ਇਹਦੇ ਡੈਡੀ ਨੇ ਤਾਂ ਕਾਫੀ ਦਿਨ ਹੋ ਗਏ ਉਸ ਦਿਨ ਹੀ ਕੱਢ ਲਏ ਸੀਗੇ, ਤੇ ਅਸੀਂ ਵੀ ਕੱਢ ਲਏ। ਜਿੱਦਾਂ ਕਿ ਸਰਦੀਆਂ ਦੇ ਵਿੱਚ ਆਪਾਂ ਨੂੰ ਆਪਣੇ ਸਰੀਰ ਦਾ ਧਿਆਨ ਰੱਖਣਾ ਪੈਂਦਾ ਠੰਡ ਤੋਂ ਬਚਣ ਲਈ, ਉਸੇ ਤਰ੍ਹਾਂ ਹੀ ਜਿੱਦਾਂ ਆਪਣੀ ਸਰਦੀਆਂ ਦੇ ਵਿੱਚ ਸਕਿਨ ਰਫ ਜਿਹੀ ਹੋ ਜਾਂਦੀ ਆ, ਉਸ ਦਾ ਵੀ ਪੂਰਾ ਧਿਆਨ ਰੱਖਣਾ ਚਾਹੀਦਾ। ਕਿ ਮੈਂ ਪਿਛਲੇ ਡੇਢ ਮਹੀਨੇ ਤੋਂ CureSkin ਦੇ ਪ੍ਰੋਡਕਟ ਵਰਤ ਰਹੀ ਹਾਂ ਤੇ ਜਿਸ ਦਾ ਮੈਨੂੰ ਕਾਫੀ ਫਰਕ ਪਿਆ। ਤੁਸੀਂ ਵੈਸੇ ਵੀ ਮੇਰੀ ਸਕਿਨ ਦੇਖ ਸਕਦੇ ਹੋ ਤੇ ਕਾਫੀ ਫਰਕ ਆ, ਡੱਲ ਜਿਹੀ ਹੋ ਗਈ ਸੀ ਕਾਫੀ ਕੰਮ ਕਰਨ ਨਾਲ। ਜੇਕਰ ਤੁਸੀਂ ਵੀ ਇਹ ਪ੍ਰੋਡਕਟ ਮੰਗਾਉਣੇ ਨੇ ਤਾਂ ਤੁਸੀਂ ਪਲੇ ਸਟੋਰ ਤੇ ਜਾ ਕੇ CureSkin app ਆ ਜਿਹੜੀ ਉਹ ਡਾਊਨਲੋਡ ਕਰ ਸਕਦੇ ਹੋ। ਜਦੋਂ ਤੁਸੀਂ ਇਹ ਐਪ ਡਾਊਨਲੋਡ ਕਰ ਲਈ ਤਾਂ ਤੁਹਾਡੇ ਕੋਲੋਂ ਉਹ ਕਈ ਸਵਾਲ ਪੁੱਛਣਗੇ, ਜਿੱਦਾਂ ਕਿ ਤੁਹਾਡੀ ਸਕਿਨ ਬਾਰੇ ਜਾਂ ਤੁਹਾਡੇ ਸਰੀਰ ਬਾਰੇ ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਤੁਹਾਨੂੰ ਕੋਈ ਬਿਮਾਰੀ ਤਾਂ ਨਹੀਂ ਹੈਗੀ, ਵੀ ਤੁਹਾਡੀ ਕੋਈ ਦਵਾਈ ਤਾਂ ਨਹੀਂ ਚੱਲ ਰਹੀ, ਕਿਸੇ ਨੂੰ ਪ੍ਰੈਗਨੈਂਸੀ ਤਾਂ ਨਹੀਂ ਹੈਗੀ, ਸ਼ੂਗਰ ਵਗੈਰਾ ਤਾਂ ਨਹੀਂ ਹੈਗਾ, ਜਿੱਦਾਂ ਕੋਈ ਵੀ ਮੈਡੀਕਲ ਇਸ਼ੂ ਆ, ਜਾਣੀ ਕਿ ਉਹ ਤੁਹਾਨੂੰ ਸਾਰਾ ਕੁਝ ਉਹ ਪਹਿਲਾਂ ਪੁੱਛਦੇ ਨੇ। ਤੇ ਫਿਰ ਜੀ ਤੁਹਾਡਾ ਇਹ ਫੇਸ ਕੈਮਰੇ ਨਾਲ ਸਕੈਨ ਕਰਦੇ ਨੇ, ਫਿਰ ਉਹ ਜਿਹੜਾ ਤੁਹਾਡਾ ਫੇਸ ਸਕੈਨ ਕਰਦੇ ਨੇ ਉਹਦੇ ਅਕੋਰਡਿੰਗ ਹੀ ਤੁਹਾਨੂੰ ਇਹ ਕਿੱਟ ਤਿਆਰ ਕਰਕੇ ਦਿੰਦੇ ਨੇ। ਤੇ ਇੱਥੋਂ ਤੱਕ ਜੀ ਇਹ ਸਾਰਾ ਪ੍ਰੋਸੈਸ ਆ ਜਿਹੜਾ ਇਹ ਫ੍ਰੀ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜਦੋਂ ਜੀ ਆਪਾਂ ਬਾਹਰ ਕਿਸੇ ਵੀ ਡਰਮਾਟੋਲੋਜਿਸਟ ਕੋਲ ਜਾਂਦੇ ਆ ਤਾਂ ਉਹਨਾਂ ਦੀ ਮਿਲਣ ਦੀ ਫੀਸ ਹੀ ਕਾਫੀ ਹੁੰਦੀ ਆ, ਤੇ ਪਰ ਇੱਥੇ ਕੋਈ ਫੀਸ ਨਹੀਂ ਹੈਗੀ, ਤੁਹਾਨੂੰ ਸਾਰਾ ਕੁਝ ਫ੍ਰੀ ਦੱਸਣਗੇ। ਤੇ ਜੇ ਇਸ ਤੋਂ ਬਾਅਦ ਜਿਹੜਾ ਤੁਹਾਨੂੰ ਸਕਿਨ ਐਕਸਪਰਟ ਮਿਲੂਗਾ ਤੇ ਤੁਸੀਂ ਉਹਦੇ ਕੋਲੋਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ, ਤੁਸੀਂ ਆਪਣੇ ਲੋੜ ਅਨੁਸਾਰ ਸਾਰੇ ਉਹਨਾਂ ਨੂੰ ਸਵਾਲ ਕਰ ਸਕਦੇ ਹੋ, ਤੁਹਾਨੂੰ ਉਹ ਸਾਰੇ ਜਵਾਬ ਦੇਣਗੇ। ਤੇ ਜਿਹੜੀ ਆਪਣੀ ਜਾਣਕਾਰੀ ਲੈਣ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਕਿੱਟ ਡਿਲੀਵਰ ਕੀਤੀ ਸੀਗੀ, ਆਪਣੀ ਕਿੱਟ ਆ ਸੀਗੀ। ਤੇ ਸਭ ਤੋਂ ਪਹਿਲਾਂ ਜੀ ਆਪਣਾ ਫੇਸ ਵਾਸ਼, ਤੇ ਦੂਜੀ ਹੈਗੀ ਆਪਣੀ ਇਹ ਸਨਸਕਰੀਨ, ਤੇ ਇਹ ਵਾਲੀ ਹੈਗੀ ਆ ਜੀ ਕਲੀਅਰ ਕਰੀਮ, ਤੇ ਇਹ ਵਾਲੀ ਹੈਗੀ ਆ ਐਡਵਾਂਸ ਜੈਲ। ਚਾਰ ਪ੍ਰੋਡਕਟ ਸੀਗੇ। ਜੇ ਤੁਸੀਂ ਜੀ CureSkin app download ਕਰਨੀ ਆ ਤਾਂ ਇਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ। ਜੇਕਰ ਤੁਸੀਂ Coupon code ਯੂਜ਼ ਕਰੋਗੇ Indian hundred ਤਾਂ ਤੁਹਾਨੂੰ ਸੌ ਰੁਪਇਆ ਆਫ ਮਿਲੂਗਾ। ਤੇ ਕਿਉਂਕਿ ਸਰਦੀਆਂ ਦੇ ਵਿੱਚ ਵਿਆਹ ਵੀ ਹੁੰਦੇ ਨੇ, ਆਪਾਂ ਨੇ ਵੀ ਆਪਣੀ ਥੋੜ੍ਹੀ ਜਿਹੀ ਸਕਿਨ ਦੀ ਕੇਅਰ ਕਰ ਲਈ। ਤੇ ਹੁਣ ਆਪਾਂ ਨੇ ਜਾਣਾ ਵਿਆਹ ਤੇ, ਇਹਦੇ ਡੈਡੀ ਇਕੱਲੇ ਘਰ ਨੇ ਤੇ ਉਹਨਾਂ ਦੀ ਰੋਟੀ ਬਣਾ ਕੇ ਤੇ ਆਪਾਂ ਤਿਆਰ ਹੋ ਕੇ ਚੱਲਦੇ ਹਾਂ ਵਿਆਹ ਤੇ।
ਤੇ ਹੁਣ ਜੀ ਆਪਾਂ ਤਿਆਰ ਹੋ ਗਏ, ਆਪਾਂ ਚੱਲੇ ਆ ਵਿਆਹ ਤੇ। ਤੇ ਮੌਸਮ ਵੈਸੇ ਹਲੇ ਤੱਕ ਕੋਈ ਖਾਸ ਠੰਡ ਨਹੀਂ ਹੋਈ ਹੈਗੀ, ਜ਼ਿਆਦਾ ਗਰਮੀ ਵੀ ਨਹੀਂ ਹੈਗੀ, ਠੰਡ ਹੈਗੀ ਪਰ ਜ਼ਿਆਦਾ ਨਹੀਂ ਹੋਈ ਹੈਗੀ। ਤੇ ਅੱਧੇ ਕੁ ਘੰਟੇ ਦੀ ਡਰਾਈਵ ਆ, ਅਸੀਂ ਅੱਧੇ ਘੰਟੇ 'ਚ ਪਹੁੰਚ ਜਾਣਾ।
ਹੂੰ।
ਅਸੀਂ ਇਹ ਤੋਂ ਪਹਿਲਾਂ ਵੀ ਜਾ ਸਕਦੇ ਸੀਗੇ।
ਮੈਂ ਪਿੱਛੇ ਨੂੰ ਹੋ ਜਾ, ਪੂਰੀ ਟੌਰ ਦਿਖ ਜੂਗੀ ਫਿਰ।
Thank you.
ਪਹਿਲਾਂ ਮੌਸਮ ਠੀਕ ਸੀ, ਪਰ ਉੱਥੇ ਜਾ ਕੇ ਲੱਗਣ ਲੱਗ ਗਈ ਠੰਡ। ਤੇ ਹਮੇਸ਼ਾ ਦੀ ਤਰ੍ਹਾਂ ਸਭ ਤੋਂ ਪਹਿਲੇ ਬੰਦਿਆਂ 'ਚ ਆਪਾਂ ਸੀਗੇ ਜਿਹੜੇ ਵਿਆਹ ਦੇ ਉੱਤੇ ਪਹੁੰਚੇ ਪੂਰੇ ਡਿਸਪਲਿਨ ਵਾਲੇ ਟਾਈਮ ਦੇ ਹਿਸਾਬ ਨਾਲ। ਪਹਿਲੇ ਵਿਆਹ 'ਤੇ ਚਿੱਲਾ ਦੇਖਿਆ ਅਤੇ ਫੂਡ ਦੀ ਗੱਲ ਅਸੀਂ ਸਾਰੇ ਵਿਆਹ 'ਤੇ ਇਹੀ ਗੱਲ ਕਰੀਏ ਵੀ ਇੰਨਾ ਜ਼ਿਆਦਾ ਸਵਾਦ ਫੂਡ ਕਦੇ ਵੀ ਨਹੀਂ ਖਾਧਾ ਹੈਗਾ, ਕਿਤੇ ਵੀ ਨਹੀਂ ਖਾਧਾ ਹੈਗਾ, ਬਾਹਰ ਰੈਸਟੋਰੈਂਟਾਂ 'ਚ ਵੀ ਨਹੀਂ ਮਿਲਦਾ ਹੈਗਾ। ਸੋ ਆਪਾਂ ਹਰੇਕ ਚੀਜ਼ ਦੀ ਇੱਕ ਇੱਕ ਪਲੇਟ ਲਿੱਤੀ ਟੇਸਟ ਕਰਨ ਦੇ ਲਈ, ਦਹੀਂ ਭੱਲੇ, ਟਿੱਕੀ, ਚਿੱਲਾ ਅਤੇ ਸਭ ਤੋਂ ਫੇਵਰਟ ਮਹਿਕ ਦਾ ਫੇਵਰਟ ਖਾਸ ਤੌਰ 'ਤੇ ਡੋਸਾ ਅਤੇ ਕਾਲੇ ਸਨੈਕ ਜੇ ਵਿਆਹਾਂ 'ਤੇ ਹੀ ਮਿਲਦੇ ਹੁੰਦੇ ਨੇ। ਵਾਹਵਾ ਚਿਰ ਹੋ ਗਿਆ ਸੀ ਖਾਧਿਆਂ ਨੂੰ, ਮੈਨੂੰ ਇਹਨਾਂ ਨੂੰ ਟੇਸਟ ਕਰਨ ਦੀ ਸਭ ਤੋਂ ਵੱਧ ਐਕਸਾਈਟਮੈਂਟ ਸੀਗੀ ਜੀ। ਅਤੇ ਹਲੇ ਵੀ ਤੁਸੀਂ ਦੇਖ ਸਕਦੇ ਹੋ, ਹਲੇ ਵੀ ਕੋਈ ਆਇਆ ਨਹੀਂ ਹੈਗਾ, ਅਸੀਂ ਸਾਰਾ ਫੂਡ ਟੇਸਟ ਕਰ ਲਿਆ। ਜਾਨੂੰ ਸਾਨੂੰ ਫਿਰ ਆ ਕੇ ਕਹਿੰਦੇ ਜੀ ਬਈ ਤੁਸੀਂ ਅੰਦਰ ਜਾ ਕੇ ਮੇਨ ਬ੍ਰੇਕਫਾਸਟ ਲੱਗ ਚੁੱਕਿਆ, ਤੁਸੀਂ ਉਹ ਟਰਾਈ ਕਰੋ, ਉਹ ਖਾਓ ਪੀਓ। ਅਤੇ ਇੰਨੇ ਟਾਈਮ ਦੇ ਵਿੱਚ ਨੂੰ ਜੋੜੀ ਵੀ ਪਹੁੰਚ ਗਈ।
ਬਹਿ ਕੇ ਸਾਹਮਣੇ ਤੂੰ ਹੱਥਾਂ ਨਾਲ ਗੋਰੀਏ, ਮੈਨੂੰ ਚੂਰੀਆਂ ਖਵਾਇਆ ਕਰੇਂਗੀ। ਹੋ ਨਿੱਤ ਲੱਭਦਾ ਵਿਚੋਲਾ ਵਿੱਚ ਪਾਉਣ ਨੂੰ, ਸੇਰਾ ਬੰਨ ਤੇਰੇ ਪਿੰਡ ਫਿਰਾਂ ਆਉਣ ਨੂੰ। ਨਿੱਤ ਲੱਭਦਾ ਵਿਚੋਲਾ ਵਿੱਚ ਪਾਉਣ ਨੂੰ, ਸੇਰਾ ਬੰਨ ਤੇਰੇ ਪਿੰਡ ਫਿਰਾਂ ਆਉਣ ਨੂੰ। ਖੁਸ਼ੀ ਦੁੱਗਣੀ ਹੋ ਜੂਗੀ ਉਦੋਂ ਜੱਟ ਦੀ, ਜੀ ਜੀ ਆਖ ਕੇ ਬੁਲਾਇਆ ਕਰੇਂਗੀ। ਬਹਿ ਕੇ ਸਾਹਮਣੇ ਤੂੰ ਹੱਥਾਂ ਨਾਲ ਗੋਰੀਏ, ਮੈਨੂੰ ਚੂਰੀਆਂ ਖਵਾਇਆ ਕਰੇਂਗੀ। ਬਹਿ ਕੇ ਸਾਹਮਣੇ ਤੂੰ ਹੱਥਾਂ ਨਾਲ ਮਿੱਠੀਏ, ਮੈਨੂੰ ਚੂਰੀਆਂ ਖਵਾਇਆ ਕਰੇਂਗੀ। ਹੋ ਵੇਟ ਵਿੱਚ ਬੇਬੇ ਮੇਰੀ ਰਹਿੰਦੀ ਹਰ ਪਲ ਨੀ, ਸੰਗ ਦੇ ਸੰਗਾਉਂਦੇ ਕੀਤੀ ਉਹਦੇ ਨਾਲ ਗੱਲ ਨੀ। ਹੋ ਵੇਟ ਵਿੱਚ ਬੇਬੇ ਮੇਰੀ ਰਹਿੰਦੀ ਹਰ ਪਲ ਨੀ, ਸੰਗ ਦੇ ਸੰਗਾਉਂਦੇ ਕੀਤੀ ਉਹਦੇ ਨਾਲ ਗੱਲ। ਤੇਰਾ ਲੱਗ ਜੂਗਾ ਆਪਣੇ ਪਿਆਰ ਦਾ ਨੀ, ਜਦੋਂ ਨਖਰੇ ਦਿਖਾਇਆ ਕਰੇਂਗੀ। ਬਹਿ ਕੇ ਸਾਹਮਣੇ ਤੂੰ ਹੱਥਾਂ ਨਾਲ ਗੋਰੀਏ, ਮੈਨੂੰ ਚੂ।
ਤੇ ਜਿੱਦਾਂ ਤੁਸੀਂ ਲੰਚ ਦੇਖ ਸਕਦੇ ਹੋ ਪਲੇਟ, ਆਪਾਂ ਸਿਰਫ ਸੈਲਡ ਹੀ ਖਾਧਾ ਕਿਉਂਕਿ ਹੋਰ ਕੁਝ ਖਾਣ ਦੀ ਹਿੰਮਤ ਨਹੀਂ ਸੀਗੀ, ਨਾ ਜਗ੍ਹਾ ਸੀਗੀ। ਪਰ ਜਾਂਦੀ ਜਾਂਦੀ ਮੈਂ ਕਹਿੰਦੀ ਮੈਂ ਇੱਕ ਵਾਰ ਫੇਰ ਡੋਸਾ ਖਾ ਕੇ ਜਾਣਾ। ਜਦ ਨੂੰਹ ਕਹਿੰਦੀ ਆ ਮੈਂ ਡੋਸਾ ਖਾਣਾ, ਫਿਰ ਸੱਸ ਕਿਵੇਂ ਪਿੱਛੇ ਰਹਿ ਜੂਗੀ। ਮੰਮੀ ਕਹਿੰਦੇ ਚੱਲ ਮੈਂ ਵੀ ਥੋੜ੍ਹਾ ਜਿਹਾ ਸਾਂਬਰ ਲੈ ਹੀ ਲੈਂਦੀ ਹਾਂ। ਮੈਂ ਨਹੀਂ ਕੁਝ ਖਾਧਾ, ਮੈਂ ਸਿੰਪਲ ਮਾੜੀ ਜਿਹੀ ਆਈਸਕ੍ਰੀਮ ਖਾ ਲਈ ਸੀਗੀ।
ਆਪਾਂ ਹੀ ਟਾਈਮ ਨਾਲ ਹੀ ਮੁੜੇ ਆਏ ਵਿਆਹ ਤੋਂ, ਪੌਣੇ ਪੰਜ ਹੋਏ ਨੇ ਹਲੇ। ਪੂਰਾ ਐਨ ਜ਼ਿਆਦਾ ਫੁੱਲ ਹੋਇਆ ਪਿਆ ਕੰਮ। ਤੇ ਇੱਕ ਜਿਹੜੀ ਪੋਜ਼ਿਟਿਵ ਗੱਲ ਹੋਰ ਲੱਗੀ, ਉਹ ਸੀ ਡੀਜੇ ਵਾਲੀ।
ਬਹੁਤ ਵਧੀਆ ਵਿਆਹ ਸੀਗਾ।
ਡੀਜੇ ਬਾਹਲੀ ਉੱਚੀ ਨਹੀਂ ਚੱਲ ਰਿਹਾ ਸੀਗਾ। ਮੈਂ ਅੱਜ ਉੱਥੇ ਉਹਨਾਂ ਨਾਲ ਗੱਲ ਕਰਦਾ ਸੀ ਅੰਕਲ ਨਾਲ, ਮੈਂ ਕਿਹਾ ਪਹਿਲਾਂ ਨੱਚਦੇ ਹੁੰਦੇ ਸੀ, ਉਦੋਂ ਹੁੰਦਾ ਸੀ ਵੀ ਡੀਜੇ ਚੱਲਦਾ ਨਾ ਮਜ਼ਾ ਆਉਂਦਾ, ਹੁਣ ਉਹੀ ਚੀਜ਼ ਐਨੀ ਫਰਸਟ੍ਰੇਟਿੰਗ ਲੱਗਦੀ ਸੀ, ਕੁਰਸੀ ਡੀਜੇ ਤੋਂ ਦੂਰ ਲੱਭਦੇ ਸੀਗੇ।
ਐ ਸੀ ਕੋਈ ਆਰਕੈਸਟਰਾ ਨਹੀਂ ਸੀ, ਕੁਛ ਨਹੀਂ ਸੀ, ਬੱਚੇ ਮੁੰਡੇ ਸਭ ਇੰਜੋਏ ਕਰ ਰਹੇ ਸੀ।
ਹਾਂ, ਉਹ ਨਹੀਂ ਸੀਗਾ, ਬਸ ਉੱਦਾਂ ਹੀ ਮਿਊਜ਼ਿਕ ਲਾਇਆ ਹੋਇਆ ਸੀਗਾ। ਇੱਕੋ ਜਿਹੜੇ ਅੱਜ ਕੱਲ੍ਹ ਮਲਵਈ ਗਿੱਧਾ ਕਹਿੰਦੇ ਨੇ, ਕੀ ਕਹਿੰਦੇ ਨੇ ਉਹ, ਉਹ ਸੀਗੇ।
ਹਮ ਬਸ ਉਹ ਸੀਗੇ ਮੁੰਡੇ।
ਜੇ ਫੂਡ ਦੀ ਆਪਾਂ ਗੱਲ ਕਰੀਏ, ਫੂਡ ਇੰਨਾ ਜ਼ਿਆਦਾ ਸਵਾਦ ਕਿਤੇ ਵਿਆਹ ਤੇ ਨਹੀਂ ਖਾਧਾ ਹੈਗਾ। ਵਿਆਹ ਤੇ ਕੀ, ਆਮ ਜਿਵੇਂ ਆਪਾਂ ਰੈਸਟੋਰੈਂਟ ਜਾਂ ਕਿਤੇ ਕਿਤੇ ਵੀ ਖਾਂਦੇ ਆ ਟਿੱਕੀਆਂ ਟੋਕੀਆਂ, ਕਦੇ ਇੰਨੀ ਸਵਾਦ ਪਰਫੈਕਟ ਲੁੱਕ ਦੇਖਣ ਨੂੰ ਵਧੀਆ ਖਾਧੀ ਨਹੀਂ ਸੀਗੀ।
ਨਹੀਂ, ਬਹੁਤ ਸਵਾਦ ਸੀ ਸਾਰੀਆਂ ਚੀਜ਼ਾਂ।
ਡੋਸਾ ਸਵਾਦ, ਚਿੱਲਾ ਸਵਾਦ, ਸਾਰਾ ਕੁਝ ਪਤਾ ਨਹੀਂ ਕਿਵੇਂ ਬਣਾਇਆ ਸੀ ਉਹਨਾਂ ਨੇ, ਵੀ ਕਮਾਲ ਕਰਤੀ ਬਣਾਉਣੇ ਵਾਲੇ ਬੰਦਿਆਂ ਨੇ। ਅੰਦਰਲੀਆਂ ਆਈਟਮਾਂ ਵੀ ਅਸੀਂ ਪਹਿਲਾਂ ਉਹੀ ਖਾ ਕੇ ਢਿੱਡ ਭਰ ਗਿਆ, ਬਾਹਲਾ ਕੁਝ ਤਾਂ ਐਕਸਪਲੋਰ ਨਹੀਂ ਕਰ ਰਿਹਾ। ਆਉਂਦੇ ਹੋਏ ਤਾਂ ਮੈਂ ਸਲਾਦ ਜਿਹੀ ਖਾ ਕੇ ਆਇਆ ਕਈ ਤਰ੍ਹਾਂ ਦੇ ਰੱਖ ਕੇ ਪਲੇਟ ਦੇ ਵਿੱਚ। ਤੇ ਬਹੁਤ ਜ਼ਿਆਦਾ ਸਬਸਕ੍ਰਾਈਬਰ ਮਿਲੇ, ਬਹੁਤ ਸਾਰਿਆਂ ਨੇ ਫੋਟੋਆਂ ਵੀ ਕਰਾਈਆਂ, ਬਹੁਤ ਵਧੀਆ ਲੱਗਿਆ। ਤੇ ਹਲੇ ਸਾਨੂੰ ਕੱਲ੍ਹ ਦੀ ਪਾਰਟੀ ਦਾ ਵੀ ਇਨਵੀਟੇਸ਼ਨ ਆਇਆ
ਕਹਿੰਦੇ ਚਾਚੀ ਨੂੰ ਲੈ ਚੱਲਦੇ।
ਹੈਗੀ, ਪਰ ਰਾਤ ਦੀ ਆ।
ਰਾਤ ਨੂੰ ਔਖਾ।
ਲਾਸਟ ਟਾਈਮ ਵੀ ਰਾਤ ਦੀ ਸੀਗੀ ਯਾਰ, ਮੰਮੀ ਹੁਣ ਗਏ ਹੋਏ ਆ।
ਮਨੀ ਦੇ ਵਿਆਹ ਦੀ ਬਰਾਤ ਹੀ ਸੀਗੀ।
ਹੂੰ, ਉਹ ਕਹਿੰਦੇ ਪਿਛਲੀ ਵਾਰ ਵੀ ਤੁਸੀਂ ਸਭ ਤੋਂ ਪਹਿਲਾਂ ਪਹੁੰਚ ਗਏ ਸੀਗੇ, ਐ ਤੇ ਅੱਜ ਵੀ ਤੁਸੀਂ ਸਭ ਤੋਂ ਪਹਿਲਾਂ ਪਹੁੰਚਣੇ ਵਾਲੇ ਸੀਗੇ।
ਤਾਂ ਹੀ ਤਾਂ ਮੈਂ ਕਹਿਣੀ ਆ ਕਿ ਕੱਲ ਨੂੰ ਕਿਹੜਾ ਰਾਤ ਨੂੰ ਵੀ ਕੰਮ ਹੋਣਾ, ਚੱਲਦੇ ਆ।
ਇੱਕ ਗੱਲ ਉਹ ਆ, ਵਿਆਹ ਜੇ ਦੂਰ ਹੋਵੇ ਉੱਥੇ ਬੰਦਾ ਕਈ ਵਾਰ ਟਾਈਮ ਤੇ ਪਹੁੰਚ ਜਾਂਦਾ, ਜਦੋਂ ਨੇੜੇ ਹੁੰਦਾ ਬੰਦਾ ਕਹਿੰਦਾ ਆਹ ਤਾਂ ਪਿਆ, ਜਾ ਹੀ ਜਾਣਾ, ਚਲੀਏ ਜਾਣਾ, ਐਂ ਕਰਦੇ ਕਰਦੇ ਹੀ ਬੰਦਾ ਲੇਟ ਹੋ ਜਾਂਦਾ ਵਾ।
ਚਲੇ ਜਾਣਾ ਚਲੇ ਜਾਣਾ।
ਤੇ ਜੀ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਬਹੁਤ ਦੇਰ ਬਾਅਦ ਵਿਆਹ ਆਇਆ ਸੀਗਾ, ਵਧੀਆ ਲੱਗਿਆ ਜਾ।
ਆ ਜਿਹੜਾ ਫੁੱਲ ਆ, ਇਹਦੇ ਤੇ ਸਾਰਿਆਂ ਦੀ ਅੱਖ ਆ, ਕੋਈ ਇਹਦੇ ਤੋਂ ਕੁਝ ਬਣਾਉਣਾ ਚਾਹੁੰਦਾ, ਕੋਈ ਕੁਛ। ਇੱਕ ਫੁੱਲ ਸੀ ਵਿਚਾਰਾ ਖਿੜ ਗਿਆ, ਸੁੱਕਿਆ ਸੀਗਾ। ਤੇ ਵਿਆਹ ਤੋਂ ਆ ਗਏ ਸੀਗੇ ਤੇ ਠੰਡ ਜੀ ਹੋ ਗਈ ਆ। ਤੇ ਐਂਡ ਤੇ ਫਿਰ ਆਪਾਂ ਉਹੀ ਗੱਲ ਦੱਸ ਦਈਏ ਵੀ ਜਿਹੜੀ CureSkin app ਆ, ਉਹਦਾ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਆ, ਤੁਸੀਂ ਉੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਤੇ ਜੇ ਤੁਸੀਂ Coupon code ਯੂਜ਼ ਕਰੋਗੇ Indian hundred ਤਾਂ ਤੁਹਾਨੂੰ ਹੰਡਰਡ ਰੁਪੀਸ ਦਾ ਡਿਸਕਾਊਂਟ ਮਿਲੂਗਾ। ਤੇ ਇੰਨੀ ਕੁ ਅੱਜ ਦੀ ਵੀਡੀਓ ਸੀਗੀ ਤੇ ਹੋਪਫੁਲੀ ਤੁਸੀਂ ਵੀ ਸਰਦੀਆਂ ਦੇ ਵਿੱਚ ਆਪਣਾ ਧਿਆਨ ਰੱਖੋਗੇ, ਤੁਹਾਡੀ ਸਿਹਤ, ਸਕਿਨ ਸਾਰਾ ਕੁਝ ਵਧੀਆ ਰਹੂਗਾ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।